ਪੰਜਾਬ ਦਾ ਬਹੁ ਚਰਚਿਤ ਮਾਮਲਾ ਸੌ ਕਰੋੜ ਦਾ ਸਾਈਬਰ ਧੋਖਾਧੜੀ ਦਾ ਕੇਸ, ਜਿਸ ਦੇ ਵਿੱਚ ਇੱਕ inspector Amanjot Kaur ਦੇ ਵੱਲੋਂ ਡੀਜੀਪੀ ਨੂੰ ਅਠਾਈ ਅਗਸਤ ਨੂੰ ਇੱਕ ਚਿੱਠੀ ਲਿਖੀ ਜਾਂਦੀ ਹੈ। ਚਿੱਠੀ ਸੋਸ਼ਲ ਮੀਡੀਆ ਦੇ ਉੱਤੇ ਜਦੋਂ ਵਾਇਰਲ ਹੁੰਦੀ ਹੈ, ਉਜਾਗਰ ਹੁੰਦੀ ਹੈ, ਤੇ ਉਸ ਦੇ ਨਾਲ ਸਵਾਲ ਖੜੇ ਹੋ ਜਾਂਦੇ ਨੇ, ਕਿਉਂਕਿ ਉਸ ਦੇ ਵਿੱਚ ਵੀਆਈਪੀ ਜੋੜੇ ਦਾ ਨਾਮ ਹੁੰਦਾ ਹੈ, ਮੰਤਰੀ ਹਰਜੋਤ ਸਿੰਘ ਬੈਂਸ ਤੇ ਆਈਪੀਐਸ ਜਯੋਤੀ ਯਾਦਵ, ਜਿਹੜੇ ਕਿ ਬਤੌਰ ਐਸਪੀ ਮੋਹਾਲੀ ਦੇ ਵਿੱਚ ਤਾਇਨਾਤ ਸਨ। ਉਹਨਾਂ ਉੱਤੇ ਦੋਸ਼ ਲਾਏ ਗਏ ਕਿ ਇਸ ਮਾਮਲੇ ਦੇ ਵਿੱਚ ਜਾਂਚ ਆ ਜਿਹੜੀ ਉਹ ਰੋਕਣ ਦੇ ਦੋਸ਼ ਲੱਗੇ ਨੇ ਕਿ ਇਸ ਦੇ ਉੱਤੇ inspector Amanjot Kaur ਹਟ ਜਾਣ ਪਿੱਛੇ ਹੋਰ ਕੀ ਕੀ ਗੱਲਾਂ ਹੋਈਆਂ ਇਸ ਮਸਲੇ ਦੇ ਵਿੱਚ, ਜਿੱਥੇ ਇੱਕ ਸਿੱਟ ਬਣਾ ਦਿੱਤੀ ਗਈ ਸੀ ਪੰਜਾਬ ਦੇ ਡੀਜੀਪੀ gaurav yadav ਦੇ ਵੱਲੋਂ। ਉਸ ਸਿੱਟ ਦੇ ਵਿੱਚ ਕੌਣ-ਕੌਣ ਆ ਉਹ ਵੀ ਦੱਸਾਂਗੇ। ਤੇ ਹੁਣ ਨਵਾਂ ਮੋੜ ਕੀ ਆਇਆ? ਹੁਣ ਹੋਈ ਹੈ ਈਡੀ ਦੀ Entry. ਇਨਫੋਰਸਮੈਂਟ ਡਾਇਰੈਕਟੋਰੇਟ ਨੇ ਵੇਰਵੇ ਮੰਗ ਲਏ ਨੇ। ਇਹ ਵੇਰਵੇ ਜਿਹੜੇ ਨੇ ਪੰਜਾਬ ਪੁਲਿਸ ਤੋਂ ਮੰਗੇ ਗਏ ਨੇ। ਇਸ ਮਾਮਲੇ ਦੇ ਵਿੱਚ ਜਿਹੜੀ ਸਿੱਟ ਬਣਾਈ ਗਈ ਹੈ, ਉਹਨਾਂ ਦੇ ਜਿਹੜੇ ਮੁਖੀ ਨੇ ਏਡੀਜੀਪੀ ਨੀਰਜਾ, ਉਹਨਾਂ ਦਾ ਇਸ ਮਾਮਲੇ ਵਿੱਚ ਕੀ ਕਹਿਣਾ ਹੈ ਔਰ ਈਡੀ ਨੇ ਜਿਹੜੇ ਦਸਤਾਵੇਜ਼ ਮੰਗੇ ਨੇ ਉਹ ਕੀ ਕੀ ਮੰਗਿਆ ਹੈ? ਉਸ ਦੇ ਵਿੱਚ ਦੋ ਰਿਕਾਰਡ ਮੰਗੇ ਨੇ। ਇੱਕ ਤਾਂ ਇਹ ਕਿ ਇਸ ਮਾਮਲੇ ਨਾਲ ਸੰਬੰਧਿਤ ਜਿੰਨੇ ਦਸਤਾਵੇਜ਼ ਨੇ ਉਹ ਦਿੱਤੇ ਜਾਣ, ਐਫ ਆਈ ਆਰ ਦਾ ਵੇਰਵਾ ਦਿੱਤਾ ਜਾਵੇ ਜੇ ਕੋਈ ਹੋਈ ਹੈ ਤਾਂ, ਔਰ ਜੇ ਨਹੀਂ ਹੋਈ ਤਾਂ ਉਸ ਦੇ ਬਾਰੇ ਦੱਸਿਆ ਜਾਵੇ ਕਿਉਂ ਨਹੀਂ ਹੋਈ। ਔਰ ਨਾਲ ਇਹ ਵੀ ਪਤਾ ਲੱਗਿਆ ਕਿ ਇਸ ਦੇ ਵਿੱਚ ਜਿਹੜੇ ਜਿਹੜਿਆਂ ਨੂੰ ਸ਼ੱਕ ਦੀ ਨਜ਼ਰ ਨਾਲ ਦੇਖਿਆ ਗਿਆ ਜਾਂ ਜਿਹੜੇ ਮੁਲਜ਼ਮ ਨੇ, ਕਿਉਂਕਿ ਇੱਕ ਐਫ ਆਈ ਆਰ ਤੇ ਉਹ ਦਰਜ ਹੋਈ ਜਿਸ ਦੇ ਵਿੱਚ ਉਹ ਸੌ ਕਰੋੜੀ ਜਿਹੜਾ ਸਾਈਬਰ ਕ੍ਰਾਈਮ ਸੀ, ਜਿਹੜਾ ਕਿ ਠੱਗਿਆ ਜਾ ਰਿਹਾ ਸੀ ਖਾਸ ਕਰਕੇ ਵਿਦੇਸ਼ੀ ਲੋਕਾਂ ਨੂੰ, ਇੱਕ ਸੌ ਅੱਠ ਸੈਕਟਰ ਮੋਹਾਲੀ ਦੇ ਵਿੱਚ ਚੱਲ ਰਿਹਾ ਸੀ ਇਹ ਧੰਦਾ, ਜਿਸ ਦੇ ਬਾਅਦ inspector Amanjot Kaur ਨੇ ਉੱਥੇ ਰੇਡ ਵੀ ਮਾਰੀ ਸੀ। ਉਸ ਤੋਂ ਬਾਅਦ ਰਿਕਾਰਡ ਵੀ ਇਕੱਠਾ ਕੀਤਾ ਸੀ। ਉਹ ਸਾਰਾ ਰਿਕਾਰਡ ਹੁਣ ਈਡੀ ਦੇ ਕੋਲ ਪਤਾ ਲੱਗਿਆ ਕਿ ਪਹੁੰਚ ਗਿਆ। ਈਡੀ ਨੇ ਇਸ ਵਿੱਚ Entry ਇਸ ਕਰਕੇ ਕੀਤੀ ਹੈ ਕਿਉਂਕਿ ਇਸ ਦੇ ਵਿੱਚ ਪੈਸੇ ਦੇ ਲੈਣ ਦੇਣ ਦਾ ਮਸਲਾ ਹੈ। ਜਦੋਂ ਵੀ ਕਿਤੇ ਪੈਸੇ ਦਾ ਲੈਣ ਦੇਣ ਹੋਵੇ ਛੋਟੇ ਪੱਧਰ ਤੇ ਵੱਡੇ ਪੱਧਰ ਦੇ ਉੱਤੇ, ਈਡੀ ਦੀ Entry ਆਪਣੇ ਆਪ ਹੋ ਜਾਂਦੀ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਜਿਹੜੇ ਇੰਸਪੈਕਟਰ ਨੇ ਦੋਸ਼ ਲਾਏ ਮੰਤਰੀ ਹਰਜੋਤ ਸਿੰਘ ਬੈਂਸ ਤੇ ਉਹਨਾਂ ਦੀ ਪਤਨੀ ਆਈਪੀਐਸ ਜਯੋਤੀ ਯਾਦਵ ਦੇ ਉੱਤੇ, ਤਾਂ ਮੰਤਰੀ ਹਰਜੋਤ ਸਿੰਘ ਬੈਂਸ ਦਾ ਸਪਸ਼ਟੀਕਰਨ ਵੀ ਇੱਕ ਐਕਸਪੋਸਟ ਜਰੀਏ ਆਇਆ ਸੀ, ਜਿਸ ਵਿੱਚ ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਮੈਂ ਤਾਂ ਇਸ ਮਾਮਲੇ ਦੇ ਵਿੱਚ ਡੈਫਾਮੇਸ਼ਨ ਵੀ ਫਾਈਲ ਕਰਾਂਗਾ। ਔਰ ਇਹ ਵੀ ਕਿਹਾ ਗਿਆ ਕਿ ਮੈਂ ਅਰਵਿੰਦ ਕੇਜਰੀਵਾਲ ਦਾ ਇੱਕ ਇਮਾਨਦਾਰ ਸਿਪਾਹੀ ਹਾਂ ਔਰ ਜਿਹੜਾ ਕੁਝ ਵੀ ਇਹ ਦੋਸ਼ ਲਾਏ ਗਏ ਨੇ ਇਹ ਸਾਰੇ ਦੇ ਸਾਰੇ ਝੂਠੇ ਨੇ। ਮੇਰੀ ਪਤਨੀ ਦੇ ਖਿਲਾਫ ਵੀ ਜੋ ਬੋਲਿਆ ਗਿਆ ਜਾਂ ਮੇਰੇ ਖਿਲਾਫ, ਸਾਰੀਆਂ ਗੱਲਾਂ ਦੇ ਉੱਤੋਂ ਪਰਦਾ ਚੁੱਕਦਿਆਂ ਹੋਇਆਂ ਜਾਂ ਇਸ ਨੂੰ ਨਕਾਰਦਿਆਂ ਹੋਇਆਂ ਮੰਤਰੀ ਹਰਜੋਤ ਸਿੰਘ ਬੈਂਸ ਨੇ ਆਪਣੀ ਗੱਲ ਆਖੀ। ਉਸ ਤੋਂ ਬਾਅਦ ਕੋਈ ਉਹਨਾਂ ਦੀ ਸਟੇਟਮੈਂਟ ਨਹੀਂ ਆਈ, ਨਾ ਹੀ ਇਸ ਬਾਰੇ ਕੋਈ ਹੁਣ ਤੱਕ ਪ੍ਰੈਸ ਕਾਨਫਰੰਸ ਹੋਈ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਡੀਜੀਪੀ ਨੇ ਇੱਕ ਸਿੱਟ ਦਾ ਗਠਨ ਜ਼ਰੂਰ ਕੀਤਾ। ਉਸ ਸਿੱਟ ਦੇ ਵਿੱਚ ਕੌਣ-ਕੌਣ ਹੈ ਉਹ ਵੀ ਦੱਸ ਦਿੰਨੇ ਆ ਤੇ ਈਡੀ ਦੇ ਕੋਲ ਕਿਵੇਂ ਈਡੀ ਨੇ ਜਿਹੜੀ ਜਿਹੜੀ ਜਾਣਕਾਰੀ ਮੰਗੀ ਆ ਉਹ ਵੀ ਦੱਸਦੇ ਆ ਵਿਸਥਾਰ ਨਾਲ। ਇਸ ਕੇਸ ਦਾ ਗੁੰਝਲਾਂ ਜਿਹੜੀਆਂ ਪੈ ਚੁੱਕੀਆਂ ਨੂੰ ਸੁਲਝਾਉਣ ਦੀ ਖਾਤਰ ਅੱਗੇ ਇਹ ਡੀਜੀਪੀ ਨੇ ਜਿਹੜੀ ਇੱਕ ਸਿੱਟ ਬਣਾਈ, ਉਸ ਦੇ ਵਿੱਚ ਤਿੰਨ ਮੈਂਬਰ ਸ਼ਾਮਲ ਕੀਤੇ। ਡੀਜੀਪੀ gaurav yadav ਵੱਲੋਂ ਬਣਾਈ ਗਈ ਸਿੱਟ ਦੇ ਵਿੱਚ ਕੌਣ-ਕੌਣ ਹੈ? ਇੱਕ ਏਡੀਜੀਪੀ ਪੰਜਾਬ ਸਾਈਬਰ ਕ੍ਰਾਈਮ ਨੀਰਜਾ, ਇਸ ਦੀ ਜਾਂਚ ਪੜਤਾਲ ਕਰਨਗੇ, ਮੁਖੀ ਨੇ। ਆਈਜੀ ਧਨਪ੍ਰੀਤ ਕੌਰ ਆਈਪੀਐਸ ਅਫਸਰ ਨੂੰ ਲਾਇਆ ਗਿਆ ਔਰ ਐਸਐਸਪੀ ਮੋਹਾਲੀ ਜਿਹੜੇ ਮੌਜੂਦਾ ਨੇ ਦੀਪਕ ਪਾਰਕ, ਇਸ ਮਾਮਲੇ ਦੇ ਵਿੱਚ ਸਿੱਟ ਦੇ ਮੁਖੀ ਬਣਾਏ ਗਏ, ਜਿਹੜੇ ਨੇ ਮੈਂਬਰ ਬਣਾਏ ਗਏ। ਤਾਂ ਹੁਣ ਇਸ ਮਾਮਲੇ ਦੇ ਵਿੱਚ ਵਿਰੋਧੀਆਂ ਨੇ ਸਵਾਲ ਚੁੱਕੇ ਕਿ ਪੰਜਾਬ ਪੁਲਿਸ ਦੇ ਕੋਲੇ ਮਾਮਲਾ ਜਿਹੜੀ ਇਹ ਸਿੱਟ ਬਣਾ ਦਿੱਤੀ ਗਈ ਹੈ, ਉਮੀਦ ਤਾਂ ਇਹੀ ਕੀਤੀ ਜਾ ਸਕਦੀ ਹੈ ਕਿ ਇਸ ਦੀ ਜਿਹੜੀ ਕਾਰਵਾਈ ਹੈ ਨਿਰਪੱਖਤਾ ਦੇ ਨਾਲ ਹੋਵੇ, ਪਰ ਜਿੱਥੇ ਜਦੋਂ ਤੱਕ ਆਈਪੀਐਸ ਜੋਤੀ ਯਾਦਵ ਨੂੰ ਆਪਣੀ ਸੀਟ ਤੋਂ ਲਾਂਭੇ ਨਹੀਂ ਕੀਤਾ ਜਾਂਦਾ ਜਾਂ ਮੰਤਰੀ ਹਰਜੋਤ ਬੈਂਸ ਤੋਂ ਬਤੌਰ ਮਿਨਿਸਟਰ ਦਾ ਜਿਹੜਾ ਚਾਰਜ ਵਾਪਸ ਨਹੀਂ ਲਿਆ ਜਾਂਦਾ, ਉਦੋਂ ਤੱਕ ਇਸ ਵਿੱਚ ਨਿਰਪੱਖਤਾ ਨਾਲ ਜਾਂਚ ਹੋਣ ਦੀ ਉਮੀਦ ਘੱਟ ਹੈ। ਬਿਕਰਮ ਸਿੰਘ ਮਜੀਠੀਆ ਨੇ ਸਵਾਲ ਚੁੱਕੇ, ਸੁਖਪਾਲ ਸਿੰਘ ਖਹਿਰਾ ਨੇ ਸਵਾਲ ਚੁੱਕੇ, ਇੱਥੋਂ ਤੱਕ ਕਿ ਹੋਰ ਬਾਕੀ ਵਿਰੋਧੀਆਂ ਨੇ ਵੀ ਸਵਾਲ ਚੁੱਕੇ ਕਿ ਮਾਮਲਾ ਬੜਾ ਗੰਭੀਰ ਹੈ। ਇਸ ਮਾਮਲੇ ਦੇ ਵਿੱਚ ਡਾਕਟਰ ਸੰਦੀਪ ਗਰਗ ਨੇ ਕੀਤਾ ਕਿ ਨਹੀਂ ਕੀਤਾ, ਉੱਥੋਂ ਤੱਕ ਮਾਮਲਾ ਪਹੁੰਚਿਆ ਸੀ, ਉਸ ਮਸਲੇ ਦੇ ਵਿੱਚ ਵੀ ਸਾਰੀਆਂ ਗੱਲਾਂ ਆਈਆਂ। ਇੱਕ ਤੇ ਇਹ ਸਿੱਟ ਬਣੀ ਹੈ ਇਸ ਮਾਮਲੇ ਦੇ ਵਿੱਚ, ਹਾਲਾਂਕਿ ਜਿਹੜੀ inspector amanjot kaur ਵੱਲੋਂ ਚਿੱਠੀ ਲਿਖ ਕੇ ਦੋਸ਼ ਲਾਏ ਗਏ, ਉਹਨਾਂ ਉੱਤੇ ਵੀ ਸਵਾਲ ਆ ਜਿਹੜੇ ਉਠਾਏ ਗਏ ਸੀ। ਹਾਲਾਂਕਿ ਇਸ ਮਾਮਲੇ ਦੇ ਵਿੱਚ ਵੀ ਇਹ ਕਿਹਾ ਗਿਆ ਕਿ ਜਾਂਚ ਜਿਹੜੀ ਅੱਗੇ ਨਾ ਵੱਧ ਸਕੇ, ਇਸ ਕਰਕੇ ਮੇਰੀਆਂ ਅੜਚਨਾਂ ਵੀ ਮੇਰੇ ਰਾਹ 'ਚ ਪਾਈਆਂ ਗਈਆਂ, ਕਿਉਂਕਿ ਇੰਸਪੈਕਟਰ ਦੇ ਉੱਤੇ ਰਿਸ਼ਵਤਖੋਰੀ ਦੇ ਦੋਸ਼ ਵੀ ਲੱਗੇ। ਪਟੀਸ਼ਨ ਕਰਤਾ ਪਲਕ ਦੇਵ ਨੇ ਅਪ੍ਰੈਲ 'ਚ ਜਿਹੜਾ ਜਾਬਤਾ ਫੌਜਦਾਰੀ ਦੀ ਧਾਰਾ ਇੱਕ ਸੌ ਛਪੰਜਾ ਦੇ ਤਹਿਤ ਇੱਕ ਅਰਜ਼ੀ ਦਾਇਰ ਕੀਤੀ ਸੀ, ਜਿਸ 'ਚ ਮਹਿਲਾ ਇੰਸਪੈਕਟਰ ਤੇ ਪੱਚੀ ਲੱਖ ਰੁਪਏ ਦੀ ਰਿਸ਼ਵਤ ਮੰਗਣ ਦਾ ਦੋਸ਼ ਵੀ ਲਗਾਇਆ ਗਿਆ ਸੀ। ਇਸ ਕਾਰਨ ਉਸ ਵਿਰੁੱਧ ਇੱਕ ਐਫ ਆਈ ਆਰ ਵੀ ਦਰਜ ਕੀਤੀ ਗਈ, ਪਰ ਮਹਿਲਾ ਇੰਸਪੈਕਟਰ ਦਾ ਕਹਿਣਾ ਹੈ ਕਿ ਇਹ ਘੁਟਾਲੇ ਦਾ ਪਰਦਾਫਾਸ਼ ਕਰਨ ਦੀਆਂ ਉਸ ਦੀਆਂ ਕੋਸ਼ਿਸ਼ਾਂ ਨੂੰ ਕਮਜ਼ੋਰ ਕਰਨ ਦੀ ਇੱਕ ਚਾਲ ਸੀ ਔਰ ਹਾਈ ਕੋਰਟ ਨੇ ਹੇਠਲੀ ਅਦਾਲਤ ਦੀ ਜਿਹੜੀ ਟਿੱਪਣੀ ਆਈ ਸੀ ਜਾਂ ਫੈਸਲਾ ਆਇਆ ਸੀ, ਉਸ ਦੇ ਉੱਤੇ ਰੋਕ ਵੀ ਲਗਾਈ ਸੀ ਔਰ ਵਿਜੀਲੈਂਸ ਨੇ ਮੈਨੂੰ ਕਲੀਨ ਚਿੱਟ ਵੀ ਦਿੱਤੀ ਸੀ। ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਚਰਚਾ ਦਾ ਵਿਸ਼ਾ ਬਣੀਆਂ ਰਹੀਆਂ। ਹੁਣ ਇੱਕ ਪਾਸੇ ਤਾਂ ਸਿੱਟ ਜਿਹੜੀ ਆਪਣੀ ਪੜਤਾਲ ਕਰ ਰਹੀ ਹੈ, ਉਸਨੇ ਰਿਪੋਰਟ ਦੇਣੀ ਹੈ, ਪਰ ਦੂਜੇ ਪਾਸੇ ਜਿਹੜਾ ਈਡੀ ਦੀ ਐਂਟਰੀ ਹੋਈ ਹੈ, ਉਸ ਦੇ ਨਾਲ ਮੁਲਜ਼ਮਾਂ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ। ਇਸ ਮਾਮਲੇ ਦੇ ਵਿੱਚ ਜਿਹੜੇ ਸੌ ਕਰੋੜ ਦਾ ਫਰਾਡ ਕਰਨ ਵਾਲੇ ਸਾਈਬਰ ਵਾਲੇ, ਉਹਨਾਂ ਦਾ ਜਿਹੜਾ ਪਿਛੋਕੜ ਹੈ ਉਹ ਨੰਗਲ ਦੇ ਨਾਲ ਦੱਸਿਆ ਜਾਂਦਾ ਹੈ ਕਿ ਉਸ ਮਸਲੇ ਦੇ ਵਿੱਚ ਜਿਹੜਾ ਨੰਗਲ ਦੇ ਨਾਲ ਸੰਬੰਧਿਤ ਲੋਕ ਨੇ, ਉਹਨਾਂ ਦਾ ਸੰਬੰਧ ਕੀ ਕਿਸੇ ਉਚਲੇ ਅਧਿਕਾਰੀਆਂ ਨਾਲ ਹੈ, ਸਿਆਸਤਦਾਨਾਂ ਨਾਲ ਹੈ, ਇਹ ਸਾਰੀਆਂ ਗੱਲਾਂ ਸ਼ੱਕ ਦੇ ਘੇਰੇ ਦੇ ਵਿੱਚ ਨੇ। ਹਾਲਾਂਕਿ ਦਾ ਇੰਡੀਅਨ ਐਕਸਪ੍ਰੈਸ ਦੇ ਵਿੱਚ ਛਪੀ ਰਿਪੋਰਟ ਆ ਜਿਹੜੀ ਪੱਤਰਕਾਰ ਜਗਦੀਪ ਸਿੰਘ ਦੀਪ, ਉਹਨਾਂ ਦੀ ਰਿਪੋਰਟ ਇਹ ਕਹਿੰਦੀ ਹੈ ਕਿ ਇਨਫੋਰਸਮੈਂਟ ਡਾਇਰੈਕਟੋਰੇਟ ਨੇ ਵੇਰਵੇ ਮੰਗੇ ਨੇ ਸੌ ਕਰੋੜ ਰੁਪਏ ਦੀ ਕਥਿਤ ਸਾਈਬਰ ਧੋਖਾਧੜੀ ਵਿਸ਼ੇਸ਼ ਜਾਂਚ ਟੀਮ ਤੇ ਜਿਹੜਾ ਜ਼ਿਲ੍ਹਾ ਪੁਲਿਸ ਤੋਂ ਜਿਹੜਾ ਨੇ ਇਹ ਵੇਰਵੇ ਮੰਗੇ ਗਏ ਨੇ। ਔਰ ਇਹ ਵੀ ਦੱਸਦੇ ਨੇ ਸੂਤਰ, ਪੁਸ਼ਟੀ ਕੀਤੀ ਉਹਨਾਂ ਨੇ ਕਿ ਈਡੀ ਨੇ ਪੰਜਾਬ ਪੁਲਿਸ ਨੂੰ ਇੱਕ ਪੱਤਰ ਲਿਖ ਕੇ ਕੇਸ ਨਾਲ ਸੰਬੰਧਿਤ ਸਾਰਾ ਰਿਕਾਰਡ ਤੇ ਕਥਿਤ ਘੁਟਾਲੇ ਦੇ ਸਾਰੇ ਮੁਲਜ਼ਮਾਂ ਦੇ ਵੇਰਵੇ ਮੰਗ ਲਏ ਨੇ। ਇਸ ਮਾਮਲੇ ਵਿੱਚ ਜਿਹੜੇ ਨੇ ਹੋਰ ਦੇਸ਼ਾਂ ਤੋਂ ਆਏ ਲੋਕ, ਜਿਹੜੇ ਲੋਕਾਂ ਨੂੰ ਠੱਗਿਆ ਗਿਆ ਜਾਂ ਸਾਈਬਰ ਕ੍ਰਾਈਮ ਕੀਤਾ ਗਿਆ, ਉਸ ਦੇ ਵਿੱਚ ਕੌਣ-ਕੌਣ ਦਾਇਰੇ ਦੇ ਵਿੱਚ ਆਉਂਦਾ ਹੈ। ਪੁਲਿਸ ਨੇ ਕਰੀਬ ਦਸ ਦਿਨ ਪਹਿਲਾਂ ਇਹ ਰਿਕਾਰਡ ਮੰਗਿਆ ਸੀ। ਇਹ ਸਿਰਫ ਵਿੱਤੀ ਧੋਖਾਧੜੀ ਦਾ ਮਾਮਲਾ ਨਹੀਂ ਹੈ, ਇਸ ਵਿੱਚ ਰਾਸ਼ਟਰੀ ਸੁਰੱਖਿਆ ਵੀ ਸ਼ਾਮਲ ਹੈ। ਈਡੀ ਅਜਿਹੇ ਮਾਮਲਿਆਂ ਦੀ ਜਾਂਚ ਕਰਦੀ ਹੈ, ਇਹ ਜਿਹੜੀ ਗੱਲ ਆ ਦੱਸੀ ਜਾ ਰਹੀ ਹੈ। ਪੁਲਿਸ ਨੇ ਕੇਂਦਰੀ ਏਜੰਸੀ ਨੂੰ ਰਿਕਾਰਡ ਵੀ ਭੇਜ ਦਿੱਤਾ ਹੈ, ਇਹ ਵੀ ਪਤਾ ਲੱਗਿਆ। ਹਾਲਾਂਕਿ ਪੁਲਿਸ ਦੇ ਵਧੀਕ ਡਾਇਰੈਕਟਰ ਜਨਰਲ ਜਿਹੜੇ ਨੀਰਜਾ ਨੇ, ਜਿਹੜੇ ਕਿ ਸਿੱਟ ਦੀ ਅਗਵਾਈ ਕਰ ਰਹੇ ਨੇ, ਜਾਂਚ ਕਰ ਰਹੇ ਨੇ, ਪੰਜਾਬ ਪੁਲਿਸ ਦੇ ਡਾਇਰੈਕਟਰ ਜਨਰਲ gaurav yadav ਨੇ ਇਸ ਮਹੀਨੇ ਦੇ ਵਿੱਚ ਹੀ ਸ਼ੁਰੂ ਦੇ ਵਿੱਚ ਜਿਹੜੀ ਸਿੱਟ ਬਣਾ ਦਿੱਤੀ ਸੀ, ਕਿਉਂਕਿ ਅਠਾਈ ਅਗਸਤ ਨੂੰ ਇਹ ਮਾਮਲਾ ਉਦੋਂ ਭਖ ਜਾਂਦਾ ਹੈ ਜਦੋਂ ਇੰਸਪੈਕਟਰ ਦੀ ਚਿੱਠੀ ਆ ਜਿਹੜੀ ਅਮਨਜੋਤ ਕੌਰ ਦੀ ਬਾਹਰ ਆ ਜਾਂਦੀ ਹੈ। ਏਡੀਜੀਪੀ ਨੀਰਜਾ ਨੇ ਹਾਲਾਂਕਿ ਇਸ ਮਾਮਲੇ ਦੇ ਵਿੱਚ ਜੋ ਗੱਲ ਦੱਸੀ ਹੈ, ਉਹ ਕਹਿੰਦੇ ਕਿ ਇਸ ਬਾਰੇ ਚਿੱਠੀ ਬਾਰੇ ਉਹਨਾਂ ਨੂੰ ਕੋਈ ਜਾਣਕਾਰੀ ਨਹੀਂ ਸੀ ਔਰ ਨਾਲ ਹੀ ਉਹਨਾਂ ਨੇ ਇਹ ਦੱਸਿਆ ਕਿ ਉਸ ਚਿੱਠੀ ਨੂੰ ਉਹਨਾਂ ਨੇ ਉਦੋਂ ਤੱਕ ਨਹੀਂ ਸੀ ਦੇਖਿਆ। ਹੋ ਸਕਦਾ ਹੈ ਕਿ ਮੋਹਾਲੀ ਦੀ ਜਿਹੜੀ ਇਹ ਜ਼ਿਲ੍ਹਾ ਪੁਲਿਸ ਹੈ ਉਸ ਤੋਂ ਇਹ ਰਿਕਾਰਡ ਮੰਗਿਆ ਗਿਆ ਹੋਵੇ। ਫਿਰ ਜੇ ਜ਼ਿਲ੍ਹਾ ਪੁਲਿਸ ਤੋਂ ਵੀ ਰਿਕਾਰਡ ਮੰਗਿਆ ਗਿਆ ਤੇ ਉਸੇ ਸਿੱਟ ਦੇ ਮੈਂਬਰ ਇੱਕ ਐਸਐਸਪੀ ਨੇ ਮੋਹਾਲੀ ਦੇ, ਜੇਕਰ ਰਿਕਾਰਡ ਮੰਗਿਆ ਗਿਆ ਇਸ ਦਾ ਮਤਲਬ ਦੀਪਕ ਪਾਰਕ ਨੂੰ ਫਿਰ ਇਹ ਜਾਣਕਾਰੀ ਹੋਵੇਗੀ, ਜੇ ਏਡੀਜੀਪੀ ਨੀਰਜਾ ਨੂੰ ਇਸ ਬਾਰੇ ਜਾਣਕਾਰੀ ਨਹੀਂ ਹੈ। ਤਾਂ ਕਥਿਤ ਸਾਈਬਰ ਧੋਖਾਧੜੀ ਦਾ ਮਾਮਲਾ ਜਿਹੜਾ ਕਿ ਲਗਾਤਾਰ ਭਖਦਾ ਜਾ ਰਿਹਾ ਹੈ, ਪ੍ਰਭਾਵਸ਼ਾਲੀ ਲੋਕਾਂ ਦੇ ਸ਼ਾਮਲ ਹੋਣ ਦਾ ਜਿਹੜਾ ਇਸ ਵਿੱਚ ਦੋਸ਼ ਲੱਗਦਾ ਹੈ, ਜਿਸ ਦੇ ਕਰਕੇ ਇਸ ਮਸਲੇ ਨੂੰ ਹੋਰ ਜ਼ਿਆਦਾ ਹਾਈ ਪ੍ਰੋਫਾਈਲ ਇਹ ਕੇਸ ਬਣ ਗਿਆ ਹੈ। ਇਸ ਮਾਮਲੇ ਦੇ ਵਿੱਚ ਮੰਗ ਕੀਤੀ ਜਾ ਰਹੀ ਹੈ ਕਿ ਸਟੇਟ ਸਾਈਬਰ ਸੈੱਲ ਜਾਂ ਬਿਊਰੋ ਆਫ ਇਨਵੈਸਟੀਗੇਸ਼ਨ ਨੂੰ ਜਾਂਚ ਸੌਂਪੀ ਜਾਣੀ ਚਾਹੀਦੀ ਹੈ। inspector amanjot kaur ਨੇ ਵੀ ਜਾਂਚ ਮੰਗੀ ਸੀ ਕਿ ਬਿਊਰੋ ਆਫ ਇਨਵੈਸਟੀਗੇਸ਼ਨ ਜਾਂ ਫਿਰ ਸਟੇਟ ਸਾਈਬਰ ਸੈੱਲ ਇਸ ਦੀ ਜਾਂਚ ਕਰੇ। ਹਾਲਾਂਕਿ ਇਸ ਮਸਲੇ ਦੇ ਵਿੱਚ ਨੌਂ ਜਨਵਰੀ ਨੂੰ ਜਦੋਂ inspector amanjot kaur ਨੇ ਜ਼ਿਲ੍ਹਾ ਸਾਈਬਰ ਸੈੱਲ ਦੀ ਇੰਚਾਰਜ ਸੀ, ਤੈਨਾਤ ਸੀ, ਤਾਂ ਉਸਨੇ ਇੱਕ ਕਾਲ ਸੈਂਟਰ ਦਾ ਪਰਦਾਫਾਸ਼ ਕੀਤਾ। ਕਥਿਤ ਤੌਰ ਤੇ ਸੈਕਟਰ ਇੱਕ ਸੌ ਅੱਠ ਦੇ ਵਿੱਚ ਇੱਕ ਘਰ ਤੋਂ ਚਲਾਇਆ ਜਾ ਰਿਹਾ ਸੀ ਸੈਂਟਰ। ਸੂਚਨਾ ਟੈਕਨੋਲੋਜੀ ਐਕਟ ਤੇ ਭਾਰਤੀ ਜਿਹੜਾ ਕਾਨੂੰਨ ਹੈ ਉਸ ਦੀਆਂ ਧਾਰਾਵਾਂ ਲਗਾ ਕੇ ਜਿਹੜੀ ਆਈ ਜਿਹੜੀਆਂ ਨੇ ਇੰਡੀਅਨ ਪੀਨਲ ਕੋਡ ਹੈ ਉਸ ਦੇ ਤਹਿਤ ਇੱਕ ਐਫ ਆਈ ਆਰ ਦਰਜ ਕੀਤੀ ਗਈ। ਕਾਲ ਸੈਂਟਰ ਦੇ ਜਿਹੜਾ ਮਾਲਕ ਸੀ ਵਰਿੰਦਰ ਰਾਜ ਕਪੂਰੀਆ, ਸੋਨੂ, ਰਜਤ ਕਪੂਰ, ਨਿਖਿਲ ਕਪਿਲ ਵਿਰੁੱਧ ਕੋਡ ਜਿਹੜਾ ਦਰਜ ਕੇਸ ਕੀਤਾ ਗਿਆ। ਇਸ ਤੋਂ ਇਲਾਵਾ ਮੋਹਾਲੀ ਦੀ ਜ਼ਿਲ੍ਹਾ ਅਦਾਲਤ ਨੇ ਅਪ੍ਰੈਲ ਵਿੱਚ inspector amanjot kaur ਦੇ ਖਿਲਾਫ ਵੀ ਜਿਹੜੀ ਇੱਕ ਐਫ ਆਈ ਆਰ ਦਰਜ ਕੀਤੀ ਸੀ, ਹੁਕਮ ਦਿੱਤੇ ਸਨ, ਜਦਕਿ ਪਟੀਸ਼ਨਰ ਪਲਕਦੇਵ ਨੇ ਇਸ ਦੇ ਬਾਰੇ ਧਾਰਾ ਇੱਕ ਸੌ ਛਪੰਜਾ ਤਿੰਨ ਦੇ ਤਹਿਤ ਇੱਕ ਅਰਜ਼ੀ ਦਾਇਰ ਕੀਤੀ ਸੀ, ਜਿਸ ਵਿੱਚ ਦੋਸ਼ ਲਗਾਇਆ ਗਿਆ ਸੀ ਕਿ ਅਧਿਕਾਰੀ ਨੇ ਰਿਸ਼ਵਤ ਮੰਗੀ ਸੀ ਉਹਨਾਂ ਤੋਂ ਪੱਚੀ ਲੱਖ ਰੁਪਏ। ਹਾਲਾਂਕਿ ਜ਼ਿਲ੍ਹਾ ਅਦਾਲਤ ਦੇ ਹੁਕਮਾਂ ਤੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਰੋਕ ਲਗਾ ਦਿੱਤੀ ਸੀ। ਇਸ ਦੀ ਸੁਣਵਾਈ ਹੈ ਜਿਹੜੀ ਅਗਲੀ ਉਹ ਸੋਲਾਂ ਅਕਤੂਬਰ ਨੂੰ ਹੋਣੀ ਹੈ ਇੰਸਪੈਕਟਰ ਵਾਲੇ ਕੇਸ ਦੇ ਵਿੱਚ। ਪਰ ਇਸ ਮਾਮਲੇ ਦੇ ਵਿੱਚ ਜਦੋਂ ਈਡੀ ਦਾ ਦਖਲ ਹੈ ਤਾਂ ਹੁਣ ਈਡੀ ਨੇ ਰਿਕਾਰਡ ਮੰਗ ਲਿਆ, ਜਾਂਚ ਪੜਤਾਲ ਈਡੀ ਵੀ ਨਾਲੋਂ ਨਾਲ ਕਰੇਗੀ। ਸਿੱਟ ਨੇ ਤਾਂ ਆਪਣੀ ਪੜਤਾਲ ਕਰਨੀ ਕਰਨੀ ਹੈ, ਪਰ ਹੁਣ ਈਡੀ ਦੀ ਕੇਂਦਰੀ ਏਜੰਸੀ ਦੀ Entry ਹੋ ਗਈ ਹੈ। ਹੁਣ ਦੇਖਣ ਵਾਲੀ ਗੱਲ ਹੋਵੇਗੀ ਕਿ ਇੱਕ ਪਾਸੇ ਸਿੱਟ ਦੀ ਰਿਪੋਰਟ ਤੇ ਦੂਜੇ ਪਾਸੇ ਈਡੀ ਦੀ ਜਿਹੜੀ Entry ਹੋਈ ਹੈ, ਉਸ ਦੇ ਵਿੱਚ ਕੀ ਸਿਰਫ ਤੇ ਸਿਰਫ ਜਿਹੜਾ ਸਾਈਬਰ ਕ੍ਰਾਈਮ ਕਰਨ ਵਾਲੇ ਨੇ ਕਥਿਤ ਘਪਲਾ ਹੋਇਆ, ਵੱਡੀ ਧੋਖਾਧੜੀ ਹੋਈ, ਕੀ ਉਹਨਾਂ ਤੱਕ ਜਾਂਚ ਸੀਮਤ ਰਹੇਗੀ ਜਾਂ ਫਿਰ inspector amanjot kaur ਦੀ ਸ਼ਿਕਾਇਤ ਨੂੰ ਵੀ ਆਧਾਰ ਬਣਾ ਕੇ ਈਡੀ ਮੰਤਰੀ ਹਰਜੋਤ ਸਿੰਘ ਬੈਂਸ ਤੇ ਆਈਪੀ IPS Jyoti Yadav ਤੋਂ ਵੀ ਕੋਈ ਨਾ ਕੋਈ ਇਸ ਕੇਸ ਦੇ ਵਿੱਚ ਪੁੱਛਗਿੱਛ ਕਰ ਸਕਦੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਪੱਤੇ ਖੁੱਲਣਗੇ। ਹਾਲ ਦੀ ਘੜੀ ਉਹਨਾਂ ਨੇ ਰਿਕਾਰਡ ਮੰਗਿਆ ਤੇ ਰਿਕਾਰਡ ਜਿਹੜਾ ਪਤਾ ਲੱਗਿਆ ਕਿ ਪੰਜਾਬ ਪੁਲਿਸ ਨੇ ਵੀ ਉਹ ਸਾਰੇ ਦਾ ਸਾਰਾ ਵੇਰਵਾ ਈਡੀ ਨੂੰ ਭੇਜ ਦਿੱਤਾ ਹੈ। ਆਉਣ ਵਾਲੇ ਸਮੇਂ 'ਚ ਜਿਹੜਾ ਵੀ ਇਸ ਬਾਰੇ ਅਪਡੇਟ ਆਵੇਗਾ, ਕੋਸ਼ਿਸ਼ ਕਰਾਂਗੇ ਉਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।